ਸਤਿ ਸ਼੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਸਲਵਾਰ ਆਪਾਂ ਲਾਈਨਿੰਗ ਵਾਲੀ ਕਟਿੰਗ ਕਰੀ ਸੀ ਨਾ, ਉਹ ਆਪਾਂ ਅੱਜ ਤੁਹਾਨੂੰ ਸਟਿਚ ਕਰਕੇ ਦਿਖਾਉਣੀ ਹੈ ਵੀ ਜਿਹੜੀ ਗੁੰਮ ਸਲਾਈ ਲੱਗਦੀ ਹੁੰਦੀ ਹੈ ਵੀ ਉਹ ਕਿਸ ਤਰ੍ਹਾਂ ਲੱਗਦੀ ਹੁੰਦੀ ਹੈਗੀ ਇਹਦੇ ਵਿੱਚ। ਤੇ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਉਸੇ ਤਰ੍ਹਾਂ ਹੀ ਸਲਵਾਰ ਰੱਖੀ ਹੋਈ ਹੈ ਜਿਵੇਂ ਆਪਾਂ ਕਟਿੰਗ ਕੀਤੀ ਸੀ। ਪਹਿਲਾਂ ਤੁਸੀਂ ਸਲਵਾਰ ਨੂੰ ਪੁੱਠੀ ਕਰਕੇ ਹੀ ਕਟਿੰਗ ਕਰਨਾ ਵੀ ਆਪਾਂ ਨੂੰ ਬਾਅਦ ਦੇ ਵਿੱਚ ਉਲਟ ਪੁਲਟ ਕਰਨਾ ਪਊਗਾ, ਨਹੀਂ ਤਾਂ ਫਿਰ ਆਹ ਤੁਸੀਂ ਦੇਖਣਾ ਵੀ ਅੰਦਰ ਜਿਹੜਾ ਪਾਸਾ ਹੁੰਦਾ ਹੈਗਾ ਉਹ ਸਿੱਧਾ ਹੋਵੇ ਤੇ ਬਾਹਰਲੇ ਪਾਸੇ ਪਾਸਾ ਪੁੱਠਾ ਹੋਵੇ, ਠੀਕ ਹੈ ਜੀ। ਹੁਣ ਆਪਾਂ ਮੈਂ ਇਸੇ ਤਰ੍ਹਾਂ ਹੀ ਮਤਲਬ ਕਿ ਉਲਟਾ ਪਾਸਾ ਪੁੱਠੀ ਕਰਕੇ ਸਲਵਾਰ ਕੱਟੀ ਹੋਈ ਸੀਗੀ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਸਿਲਾਈ ਲਾ ਲੈਣੀ ਜਿਵੇਂ ਇਹ 'ਤੇ ਰੱਖੀ ਪਈ ਆਪਾਂ, ਜਿਵੇਂ ਅੱਜ ਥੱਲੇ ਆਹ ਹੋਊਗਾ ਤੇ ਉੱਪਰ ਆਪਣੀ ਲਾਈਨਿੰਗ ਹੋ ਗਈ, ਤੇ ਇਸੇ ਤਰ੍ਹਾਂ ਹੀ ਆਪਾਂ ਇਹਦੇ 'ਤੇ ਸਟਿਚ ਕਰਾਂਗੇ। ਤੇ ਦੂਜਾ ਪੱਲਾ ਵੀ, ਇਹ ਆਪਣੇ ਚਾਰ ਪੱਲੇ, ਦੋ ਪੱਲੇ ਹੈ ਜੀ, ਦੇਖੋ, ਠੀਕ ਹੈ। ਮਤਲਬ ਕਿ ਦੋ ਕੁੰਦੇ ਹੋ ਗਏ ਤੇ ਦੋ ਕੁੰਦੇ ਆਪਣੇ ਆ ਸੀਗੇ। ਇਹਨੂੰ ਆਪਾਂ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਅਲੱਗ ਕਰਦੇ ਹੁੰਦੇ ਆ ਅਟੈਚ, ਉਸੇ ਤਰ੍ਹਾਂ ਹੀ ਕਰਾਂਗੇ। ਆਪਣੀ ਇੱਦਾਂ ਹੀ ਰੱਖੀ ਹੋਈ ਹੈ ਸਲਵਾਰ, ਉਹਨੂੰ ਆਪਾਂ ਉਸੇ ਤਰ੍ਹਾਂ ਹੀ ਚੱਕ ਲੈਣਾ ਗਾ। ਇਹ ਨੀਚੇ ਆਪਣਾ ਕੱਪੜਾ ਹੈਗਾ, ਉਹ ਤੁਸੀਂ ਜਿਵੇਂ ਮਰਜ਼ੀ ਰੱਖ ਸਕਦੇ ਹੋ ਵੀ ਨੀਚੇ ਕੱਪੜਾ ਜਾਂ ਨੀਚੇ ਲਾਈਨਿੰਗ। ਤੇ ਮੈਂ ਨੀਚੇ ਕੱਪੜਾ ਰੱਖ ਕੇ ਲਾਈਨਿੰਗ ਉੱਪਰ ਹੀ ਹੈ ਮੇਰੀ, ਇਸ ਤਰ੍ਹਾਂ ਇੱਧਰੋਂ ਖੁੱਲ੍ਹਾ ਪਾਸਾ, ਠੀਕ ਹੈ ਜੀ। ਇਹ ਆਪਾਂ ਸਭ ਤੋਂ ਪਹਿਲਾਂ ਕੁੰਦੇ ਜੋੜਨੇ ਆ, ਕੁੰਦਿਆਂ ਦੀਆਂ ਝੋਲੀਆਂ ਜੋੜਨੀਆਂ। ਹਾਂਜੀ, ਇੱਧਰਲਾ ਪਾਸਾ ਆਪਣਾ ਇੱਕੋ ਜਗ੍ਹਾ, ਇੱਧਰ ਆਪਣੀ ਲਾਈਨਿੰਗ ਦੀ ਥੋੜ੍ਹੀ ਮੋਟੀ ਵਾਧ ਘਾਟ ਆਈ ਹੈਗੀ, ਇਹ ਆਪਾਂ ਨੀਚੇ ਕਰਨੀ ਹੁੰਦੀ ਹੈ ਵਾਧ ਘਾਟ, ਉੱਪਰ ਨਾ ਕਰੋ। ਉੱਪਰ ਆਪਾਂ ਬਿਲਕੁਲ ਸੈੱਟ ਕਰਕੇ ਰੱਖ ਲਓ। ਜੇ ਨੀਚੇ ਹੁੰਦੀ ਹੈ ਤਾਂ ਇਸ ਤਰ੍ਹਾਂ ਹਲਕਾ ਜਿਹਾ ਆਪਾਂ ਲਾ ਸਕਦੇ ਹਾਂ। ਹੁਣ ਆ ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਸਿਲਾਈ ਮਾਰੀ ਸੀ। ਇਹਨੂੰ ਹੁਣ ਆਪਾਂ ਕੀ ਕਰਨਾ ਹੈਗਾ ਵੀ ਕਿਵੇਂ ਆਪਣੀ ਗੁੰਮ ਸਿਲਾਈ ਹੋਊਗੀ। ਇਹਨੂੰ ਆਪਾਂ ਕੱਲੀ ਆਪਾਂ ਲਾਈਨਿੰਗ ਦੀ ਉੱਪਰਲੀ ਪਰਤ ਚੱਕਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਲੈ ਲਈ ਨਾ ਪਰਤ ਆਪਾਂ, ਇੱਕ ਨੂੰ ਇਹਨੂੰ ਖੋਲ੍ਹ ਲਾਂਗੇ ਤੇ ਇਧਰੋਂ ਵੀ ਆਪਾਂ ਇਧਰਲਾ ਪਾਸਾ ਕਰਕੇ ਕੁੰਦੇ ਦੀ ਇੱਕ ਪਰਤ ਚੱਕਾਂਗੇ। ਇਸੇ ਤਰ੍ਹਾਂ ਇੱਕ ਨੂੰ ਇੱਕ ਨਾਲ ਮਿਲਾ ਦਿਆਂਗੇ ਇਹਦੇ ਨਾਲ।
ਇਹਦੇ ਨਾਲ। ਠੀਕ ਹੈ ਜੀ। ਆਹ ਦੇਖੋ, ਹੁਣ ਆਪਣੀ ਝੋਲੀ ਸਿੱਧੀ ਆ ਗਈ ਇੱਧਰ ਸੂਟ ਦੀ ਤੇ ਇੱਧਰ ਕੀ ਹੋ ਗਿਆ? ਗੁੰਮ ਸਲਾਈ ਆ ਗਈ। ਠੀਕ ਹੈ ਜੀ। ਆਪਣੀ ਹੁਣ ਗੁੰਮ ਸਲਾਈ ਇਸੇ ਤਰ੍ਹਾਂ ਹੀ ਲਾਉਣੀ ਹੈ ਤੁਸੀਂ। ਤੇ ਮੈਂ ਤੁਹਾਨੂੰ ਹੁਣ ਦੁਬਾਰੇ ਦੱਸਦੀ ਹੈਗੀ, ਜੇ ਤੁਹਾਨੂੰ ਨਹੀਂ ਸਮਝ ਆਇਆ ਤਾਂ ਮੈਂ ਦੂਜੇ ਕੁੰਦੇ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਦੁਬਾਰਾ। ਇਹਨੂੰ ਆਪਾਂ ਹੁਣ ਇਸੇ ਤਰ੍ਹਾਂ ਹੀ ਰੱਖ ਦਿਆਂਗੇ, ਇਹਦੇ ਨਾਲ ਆਪਾਂ ਹੁਣ ਪੌਂਚੇ ਜੋੜਾਂਗੇ। ਤੇ ਆਹ ਦੇਖੋ ਜੀ, ਹੁਣ ਆਪਣਾ ਇਹ ਦੂਜਾ ਪਾਸਾ ਆ ਗਿਆ, ਦੂਜਾ ਕੁੰਦਾ। ਜੇ ਤੁਹਾਨੂੰ ਨਹੀਂ ਸਮਝ ਲੱਗੀ ਤਾਂ ਆਹ ਦੇਖੋ, ਹੁਣ ਆਪਣੀ ਜਿਵੇਂ ਆਪਾਂ ਇਸੇ ਤਰ੍ਹਾਂ ਹੀ ਰੱਖੀ ਸੀ ਨਾ, ਇਸ ਤਰ੍ਹਾਂ ਆਪਾਂ ਸਲਾਈ ਲਾਈ ਹੈ, ਜੜੀ ਹੈ ਇਹ। ਹਾਂ, ਇਸੇ ਤਰ੍ਹਾਂ ਆਪਾਂ ਸਲਾਈ ਲਾਈ ਹੈ ਨਾ, ਜੜੀ ਹੈ ਇਹ। ਠੀਕ ਹੈ ਜੀ। ਇੱਧਰਲੇ ਪਾਸੇ ਆਪਣੀ ਆਹ ਆ ਗਿਆ ਸਲਵਾਰ ਦਾ ਕੱਪੜਾ, ਇੱਧਰਲੇ ਪਾਸੇ ਲਾਈਨਿੰਗ ਦਾ ਕੱਪੜਾ। ਇਹਨੂੰ ਕੀ ਕਰਨਾ ਹੈ ਜੀ? ਜਿਹੜੀ ਲਾਈਨਿੰਗ ਆ ਇਹਨੂੰ ਇੱਧਰ ਨੂੰ ਖੋਲ੍ਹਣਾ ਹੈ ਤੇ ਜਿਹੜੀ ਸਲਵਾਰ ਹੈਗੀ ਇਹਨੂੰ ਇੱਧਰ ਨੂੰ ਖੋਲ੍ਹਣਾ। ਠੀਕ ਹੈ ਜੀ। ਆਹ ਇੱਕ ਪੱਲਾ ਇਹਦੇ ਨਾਲ ਆ ਗਿਆ, ਇੱਕ ਇਹਦੇ ਨਾਲ ਆਪਾਂ ਖੋਲ੍ਹ ਲਾਂਗੇ ਇੱਧਰੋਂ ਇਸੇ ਤਰ੍ਹਾਂ। ਆ ਦੇਖੋ, ਇੱਕ ਖੋਲ੍ਹ ਲਿਆ, ਇਹ ਇੱਧਰਲੀ ਲਾਈਨਿੰਗ ਲਿਆ ਕੇ ਆਪਾਂ ਇਹਦੇ ਨਾਲ ਅਟੈਚ ਕਰ ਦਿਆਂਗੇ। ਠੀਕ ਹੈ ਜੀ। ਆਹ ਦੇਖੋ, ਹੁਣ ਇੱਧਰੋਂ ਆਪਣਾ ਸਿੱਧਾ ਪਾਸਾ ਆ ਗਿਆ ਤੇ ਇੱਧਰੋਂ ਆਪਣੀ ਗੁੰਮ ਸਲਾਈ ਆ ਗਈ। ਹਾਂਜੀ, ਆਹ ਦੇਖੋ ਤੁਸੀਂ ਹੁਣ, ਆਹ ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਆਈ ਹੈ ਨਾ ਆਪਣੀ। ਇੱਕ ਸਲਾਈ ਦੇ ਵਿੱਚ ਆਪਣੀ ਗੁੰਮ ਸਲਾਈ ਹੋ ਗਈ ਦੋਨੇ ਪਾਸੇ ਵਾਲੀ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਸਾਰੀ ਸਲਵਾਰ ਜੋੜ ਲੈਣੀ ਹੈ, ਪੌਂਚੇ ਵੀ ਆਪਾਂ ਬਸ ਪੌਂਚੇ ਰਹਿ ਗਏ, ਉਹ ਵੀ ਇਸ ਤਰ੍ਹਾਂ ਜੋੜ ਲੈਣੇ ਹੈਗੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਨਾਲ ਹੀ ਮੇਰੀ ਹਿੰਮਤ ਵੱਧਦੀ ਵੀ ਹਾਂ ਵੀ ਵਧੀਆ ਕੁਛ ਪੁੱਛਦੇ ਆ ਜਾਂ ਮੈਨੂੰ ਕਹਿੰਦੇ ਆ ਵਧੀਆ ਦੀਦੀ। ਤੇ ਆਪਾਂ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।